ਅੱਜ ਤੁਹਾਨੂੰ ਦੋਸਤੋ ਉਹ ਘੋੜਾ ਦਿਖਾਉਣਾ ਜਿਹਨੇ ਪੰਜਾਬ ਦੀ ਮੱਝੂਕੇ ਬਲੱਡ ਲਾਈਨ ਨੂੰ ਸ਼ੋਆਂ ਦੇ ਵਿੱਚ ਲਿਜਾ ਕੇ ਖੜਾ ਕੀਤਾ ਤੇ ਆਪਦੀ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਆ। ਚੈਂਪੀਅਨ ਖਲੀਫਾ, ਜਿਹੜਾ ਹੁਣ ਤੱਕ 25 ਸ਼ੋਅ ਜਿੱਤ ਚੁੱਕਿਆ ਗਾ। 25 ਸ਼ੋਅ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਕਹਿਣ ਨੂੰ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 25 ਸ਼ੋਆਂ ਦਾ ਰਿਕਾਰਡ ਕਾਇਮ ਕਰਨ ਵਾਸਤੇ ਇਸ ਘੋੜੇ ਦੇ ਉੱਤੇ ਕਿੰਨੀ ਮਿਹਨਤ ਲੱਗੀ ਹੋਣੀ ਆ। ਇੰਡੀਆ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਹੈਗਾ, ਇਹੋ ਜਿਹੀ ਕੋਈ ਸਟੇਟ ਨਹੀਂ ਜਿੱਥੇ ਇਹ ਘੋੜਾ ਸ਼ੋਆਂ ਦੇ ਵਿੱਚ ਨਾ ਗਿਆ ਹੋਵੇ। ਹਰ ਇੱਕ ਸ਼ੋਅ ਦੇ ਵਿੱਚ ਇਹਨੇ ਪਾਰਟੀਸਪੇਟ ਕੀਤਾ ਗਾ ਤੇ ਟਰਾਫੀ ਲਏ ਬਿਨਾਂ ਵਾਪਸ ਨਹੀਂ ਮੁੜਿਆ। ਤਾਂ ਹੀ ਕਰਕੇ ਪੰਜਾਬ ਵਾਲਿਆਂ ਨੂੰ ਇਸ ਘੋੜੇ ਦੇ ਉੱਤੇ ਬੜਾ ਫਖਰ ਤੇ ਮਾਣ ਮਹਿਸੂਸ ਹੁੰਦਾ। ਨਿਗਾਹ ਮਾਰ ਕੇ ਦੇਖੋ ਯਾਰ, ਘੋੜਾ ਵੱਡਾ ਵੀ ਬਹੁਤ ਆ, ਸੁਨੱਖਾ ਵੀ ਬੜਾ ਗਾ, ਮਜ਼ਬੂਤ ਵੀ ਬੜਾ, ਤਾਂ ਹੀ ਕਰਕੇ ਇਹਨੇ ਇੰਨੇ ਰਿਕਾਰਡ ਆ ਜਿਹੜੇ ਸਥਾਪਿਤ ਕਰਕੇ ਦਿਖਾਤੇ। ਅੱਜ ਕੱਲ੍ਹ ਬਰੀਡਿੰਗ ਦੇ ਵਿੱਚ ਵੀ ਇਹਨੇ ਝੰਡੇ ਗੱਡ ਕੇ ਦਿਖਾਏ ਆ। ਰਿਜ਼ਲਟ ਇਹਦੇ ਬਾਕਮਾਲ ਆਏ ਆ। ਵਛੇਰੇ ਵੀ ਅੱਗੇ ਇਹਦੇ ਸਾਹਣ ਬਣ ਕੇ ਹੁਣ ਤਿਆਰ ਹੋਣ ਲੱਗ ਗਏ ਤੇ ਸ਼ੋਆਂ ਦੇ ਵਿੱਚ ਵੀ ਉਹ ਆਪਦੇ ਪਿਓ ਦੀਆਂ ਪੈੜਾਂ ਦੇ ਵਿੱਚ ਪੈਰ ਧਰਨ ਲੱਗ ਗਏ। ਬੱਚੇ ਵੀ ਤੁਹਾਨੂੰ ਆਪਾਂ ਇਹਦੇ ਦਿਖਾਵਾਂਗੇ, ਕਿੰਨੀ ਫੀਸ ਰੱਖੀ ਆ, ਗੱਲਬਾਤ ਬਾਈ ਜਗਪ੍ਰੀਤ ਭੈਣੀ ਰੋੜਾ ਵਾਲੇ ਨਾਲ ਕਰਾਂਗੇ। ਤੇ ਬਾਈ ਵੀ ਬੜਾ ਡਾਊਨ ਟੂ ਅਰਥ ਬੰਦਾ ਹੈਗਾ। ਉਹਨੇ ਕਿਸੇ ਸ਼ੋਅ ਦੇ ਵਿੱਚ ਇਹਦੇ ਰਿਜ਼ਲਟ ਨੂੰ ਲੈ ਕੇ ਅੱਜ ਤੱਕ ਕਿੰਤੂ ਪਰੰਤੂ ਨਹੀਂ ਕੀਤੀ। ਇਹ ਜਗਪ੍ਰੀਤ ਦਾ ਵੀ ਇੱਕ ਰਿਕਾਰਡ ਆਗਾ। ਸਾਰੇ ਘੋੜੇ ਵਾਲਿਆਂ ਨੂੰ ਛੱਡ ਕੇ ਉਹਨੇ ਵੀ ਇੱਕ ਵੱਖਰਾ ਰਿਕਾਰਡ ਕਾਇਮ। ਤੇ ਆਹ ਵਛੇਰਾ ਬਾਈ ਦੇ ਫਾਰਮ ਦੇ ਉੱਤੇ ਹੁਣ ਇੱਕ ਨਵਾਂ ਤਿਆਰ ਹੋਇਆਗਾ ਖਲੀਫੇ ਦਾ। ਇਹਨੇ ਵੀ ਹੁਣ ਤੱਕ ਦੋ ਸ਼ੋਅ ਜਿੱਤ ਲਏ। ਦੋ ਸ਼ੋਆਂ ਦੇ ਵਿੱਚ ਇਹ ਲੱਗਿਆਗਾ, ਇੱਕ ਤਾਂ ਆਪਣੇ ਜਗਰਾਮ ਵਾਲੇ 'ਚ ਤੇ ਇੱਕ ਜਿਹੜਾ ਭੋਗੀ ਵਾਲਾ ਸ਼ੋਅ ਹੋਇਆ ਸੀ। ਦੋਨੇ ਸ਼ੋਆਂ ਦੇ ਵਿੱਚ ਇਹ ਵਛੇਰਾ ਜਿੱਤ ਚੁੱਕਿਆ ਗਾ ਮਿੱਤਰੋ। ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਹੋਰ ਵੀ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਸ਼ੋਆਂ ਦੇ ਵਿੱਚ ਪਾਰਟੀਸਪੇਟ ਕਰਨਾ ਗਾ ਤੇ ਖਲੀਫੇ ਦਾ ਹੋਰ ਵੀ ਨਾਂ ਅੱਗੇ ਲੈ ਕੇ ਜਾਣਾ। ਮੱਝੂਕੇ ਬਲੱਡ ਲਾਈਨ ਨੂੰ ਪ੍ਰਮੋਟ ਕਰਨ ਦੇ ਵਿੱਚ ਇਹ ਵੀ ਆਪਦਾ ਇੱਕ ਅਹਿਮ ਯੋਗਦਾਨ ਨਿਭਾਊਗਾ। ਸੋ ਵਛੇਰਾ ਤੁਹਾਨੂੰ ਕਿਵੇਂ ਦਾ ਲੱਗਿਆ ਖਲੀਫੇ ਦਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਇੱਕ ਵਛੇਰਾ ਤੁਹਾਨੂੰ ਹੋਰ ਦਿਖਾਉਣੇ ਆ। ਆ ਵੀ ਬਾਈ ਹੋਣਾਂ ਦੀ ਹੋਮ ਬਰੀਡ ਹੀ ਆ ਵਛੇਰਾ, ਇਹ ਵੀ ਖਲੀਫੇ ਦਾ ਗਾ। ਜਿਹੜਾ ਤੁਹਾਨੂੰ ਪਹਿਲਾਂ ਵਛੇਰਾ ਦਿਖਾਇਆ ਤੇ ਆਹ ਵਛੇਰਾ ਗਾ, ਦੋਨੇ ਮਾਂ ਪਿਓ ਵਾਲੇ ਪਾਸਿਓਂ ਸਕੇ ਭਰਾ ਨੇਗੇ। ਬਾਈ ਜਗਪ੍ਰੀਤ ਦੇ ਘਰੇ ਹੀ ਆ ਘੋੜੀ, ਜਿਹੜਾ ਇਹਨਾਂ ਵਛੇਰਿਆਂ ਦੀ ਮਾਂ ਗੀ ਜਿਹੜੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਕਮੈਂਟ ਕਰਕੇ ਦੱਸਿਓ ਵੀ ਆਹ ਵਛੇਰਾ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਤਿੰਨ ਪੈਰ ਇਹਦੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਕੱਦ ਕਾਠ ਵੀ ਚੰਗਾ ਕਰਦਾ ਆਉਂਦਾ ਗਾ। ਸ਼ਕੀਨ ਕੁੰਡੀ ਵਾਲਾ ਕੰਨ ਆ ਮਿੱਤਰੋ, ਪਿੱਠ ਪੁੜੇ ਦਾ ਤੇ ਬਾਡੀ ਬਣਤਰ ਦਾ ਬਹੁਤ ਜ਼ਿਆਦਾ ਖੁੱਲ੍ਹਾ ਬਣੂਗਾ। ਤੇ ਸ਼ੋਆਂ ਦੇ ਵਿੱਚ ਇਹ ਵੀ ਘੋੜਾ ਇੱਕ ਵੱਖਰਾ ਟ੍ਰੈਂਡ ਸੈੱਟ ਕਰਕੇ ਦਿਖਾਊਗਾ। ਤੇ ਹੁਣ ਇਹ ਤੁਹਾਨੂੰ ਇਹਨਾਂ ਦੋਨਾਂ ਵਛੇਰਿਆਂ ਦੀ ਮਾਂ ਦਿਖਾਉਣੇ ਆ।
ਆਹ ਘੋੜੀ ਆ ਜਿਹਦੀ ਕੁੱਖੋਂ ਇਹ ਦੋਨੇ ਵਛੇਰੇ ਪੈਦਾ ਹੋਏ ਆ। ਬਹੁਤ ਜ਼ਿਆਦਾ ਚੰਗੀ ਘੋੜੀ ਆ। ਇਸ ਘੋੜੀ ਨੇ ਵੀ ਬਰੀਡਿੰਗ ਦੇ ਵਿੱਚ ਬਹੁਤ ਕੁਝ ਕਰਕੇ ਦਿਖਾਇਆ। ਤੇ ਦੋ ਘੋੜੀਆਂ ਤੁਹਾਨੂੰ ਉਹ ਦਿਖਾਉਣ ਲੱਗੇ ਆ ਜਿਹੜੀਆਂ ਬਾਈ ਨੇ ਸੇਲ ਕਰਨੀਆਂ ਨੇ। ਇਹ ਦੋ ਘੋੜੀਆਂ ਖਲੀਫੇ ਤੋਂ ਗੱਭਣ ਚੈੱਕ ਪਾਸ ਨੇ। ਇੱਕ ਤਾਂ ਮੱਥੇ ਬਲੇਜ ਦੀ, ਦੋ ਪੈਰ ਚਿੱਟਿਆਂ ਦੀ ਘੋੜੀ ਆ ਦੋਸਤੋ। ਇਹਦੀ ਵੀ ਬਾਡੀ ਬਹੁਤ ਜ਼ਿਆਦਾ ਖੁੱਲੀ ਆ, ਮਜ਼ਬੂਤ ਬੜੀ ਆ ਘੋੜੀ। ਹਿੱਕ ਹੁੱਕ ਤੁਸੀਂ ਇਹਦੀ ਨਿਗਾਹ ਮਾਰੋ, ਬਹੁਤ ਜ਼ਿਆਦਾ ਖੁੱਲੀ ਆ। ਸੋ ਬਰੀਡਿੰਗ ਨੂੰ ਇਹ ਘੋੜੀ ਬਹੁਤ ਜ਼ਿਆਦਾ ਚੰਗੀ ਆ। ਖਲੀਫੇ ਤੋਂ ਗੱਭਣ ਚੈੱਕ ਪਾਸ ਹੋਈ ਵੀ ਆ ਤੇ ਸ਼ਕੀਨ ਵੀ ਬੜੀ ਆ, ਮਾਰਕਾ ਵੀ ਬੜਾ ਵਧੀਆ। ਤੇ ਦੂਜੀ ਘੋੜੀ ਜਿਹੜੀ ਆਹ ਮਿੱਤਰੋ ਮੱਥੇ ਤੇ ਫੁੱਲ ਵਾਲੀ, ਇਹਦੇ ਬਾਰੇ ਵੀ ਗੱਲਬਾਤ ਆਪਾਂ ਪੁੱਛਾਂਗੇ, ਇਹ ਵੀ ਬਾਈ ਨੇ ਸੇਲ ਕਰਨੀ ਆ।